बिना बदले, बिना डरे, जज्बा सच का लिए, सच दिखाते हैं।
ਹਾਂਜੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਆਪਣਾ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ। ਔਰ ਆਪ ਜੀ ਨੂੰ ਪਤਾ ਕਿ ਥੋੜੇ ਦਿਨ ਪਹਿਲਾਂ ਕੀ ਇੱਕ ਸਲਾਮਾਬਾਦ ਦੇ ਵਿੱਚ ਇੱਕ ਛੋਟੀ ਬੇਟੀ, ਜਿਸ ਨੂੰ ਇੱਕ ਕੁਲਵੰਤ ਸਿੰਘ ਨਾਮ ਦਾ ਜਿਹੜਾ ਫੌਜੀ ਨਾਂ ਦਾ ਵਿਅਕਤੀ ਉਹਨੂੰ ਸਕੂਲ ਛੱਡਣ ਜਾਂਦਾ ਹੁੰਦਾ ਸੀ ਔਰ ਸਕੂਲ ਛੱਡਣ ਤੋਂ ਬਾਅਦ ਉਹ ਲੜਕੀ ਦੇ ਨਾਲ ਜਿਹੜਾ ਹੈਗਾ ਉਹ ਗਲਤ ਹਰਕਤਾਂ ਕਰਦਾ ਸੀਗਾ। ਔਰ ਠੀਕ ਆ, ਉਹਦੇ ਪਹਿਲਾਂ ਕੋਈ ਰਿਲੇਸ਼ਨ ਹੋਣਗੇ ਤੇ ਉਸ ਨੂੰ ਆਪਾਂ ਨਹੀਂ ਜੱਗ ਜ਼ਾਹਰ ਕਰਨਾ ਚਾਹੁੰਦੇ, ਪਰ ਜਿਹੜਾ ਉਹ ਕੁੜੀ ਦੇ ਨਾਲ ਜਿਹੜਾ ਕੰਮ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਹੈ। ਔਰ ਇਸ ਬਾਬਤ ਆਪਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਔਰ ਮਾਨਯੋਗ ਡੀਐਸਪੀ ਸਾਹਿਬ ਨੂੰ ਔਰ ਸਦਰ ਦੇ ਐਸਐਚਓ ਪ੍ਰਮੋਦ ਜੀ ਨੂੰ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਸੀ ਗੱਲ, ਪਰ ਉਹਨਾਂ ਨੇ ਉਲਟਾ ਸੁਣਨ ਦੀ ਬਜਾਏ ਅੱਜ 10-15 ਦਿਨ ਹੋ ਗਏ ਕੁੜੀ ਦੇ ਬਿਆਨ ਹੋਇਆਂ ਨੂੰ, ਪਰ ਉਹ ਹਜੇ ਤੱਕ ਕੋਈ ਵੀ ਜਿਹੜੀ ਹੈਗੀ ਆ ਉਹ ਕਾਰਵਾਈ ਨਹੀਂ ਕੀਤੀ। ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ ਸੀਗੇ, ਜਿਹੜੇ ਨਾਲ ਹੋ ਕੇ ਆਵਾਜ਼ ਚੱਕਦੇ ਸੀਗੇ ਇਸ ਚੀਜ਼ ਦੀ, ਉਹਨਾਂ ਨੂੰ ਵੀ ਕੱਲ ਦਾ ਜਿਹੜਾ ਹੈਗਾ ਉਹ ਦੂਸਰੇ ਪਰਚਿਆਂ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਦੇ ਉੱਤੇ ਪਰਚੇ ਰਜਿਸਟਰਡ ਕਰ ਦਿੱਤੇ। ਸੋ ਮੈਂ ਪ੍ਰਸ਼ਾਸਨ ਨੂੰ ਇਹ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇਸ ਲੜਕੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਤੁਰੰਤ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਇਸ ਚੀਜ਼ ਦਾ ਤਿੱਖਾ ਵਿਰੋਧ ਕੀਤਾ ਜਾਊਗਾ ਔਰ ਸੜਕਾਂ ਦੇ ਉੱਤਰ ਕੇ ਇਹਦਾ ਆਪਾਂ ਪ੍ਰਦਰਸ਼ਨ ਜਿਹੜਾ ਹੈਗਾ ਉਹਨੂੰ ਤੇਜ਼ ਕਰਾਂਗੇ। ਸੋ ਮੈਂ ਇਹੀ ਕਹੂੰਗਾ ਕਿ ਜਿਹੜੀ ਛੋਟੀ ਕੁੜੀ ਆ, ਜੋ ਉਹਦੇ ਨਾਲ ਹੋਇਆ, ਉਹ ਜਿਹੜੇ ਬਿਆਨ ਹੈਗੇ ਉਹਦੇ ਕਲਮਬੰਦ ਹੋ ਚੁੱਕੇ ਆ। ਆਪਾਂ ਇਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ, ਕਿਉਂਕਿ ਉਹ ਜਿਹੜਾ ਹੈ ਉਹ ਸਾਨੂੰ ਕਦੀ ਪੋਲੀਟੀਕਲ ਪ੍ਰੈਸ਼ਰ ਪਵਾ ਰਿਹਾ, ਕਦੀ ਕਿਸੇ ਦਾ ਫੋਨ ਕਰਾ ਰਿਹਾ, ਕਦੀ ਕਿਸੇ ਦਾ। ਜਿਨ੍ਹਾਂ ਲੋਕਾਂ ਨੇ ਪੈਸੇ ਵੀ ਲੈ ਲਏ ਇਸ ਕੇਸ ਦੇ ਵਿੱਚ, ਆਪਾਂ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਨੂੰ ਵੀ ਸਮਾਂ ਆਉਣ ਤੇ ਬੇਨਕਾਬ ਕਰਾਂਗੇ। ਜੇ ਪੁਲਿਸ ਨੇ ਬਣਦੀ ਕੋਈ ਕਾਰਵਾਈ ਨਾ ਕੀਤੀ ਤਾਂ ਇੱਕ ਦੋ ਦਿਨ ਦੇ ਵਿੱਚ ਜੋ ਕੁੜੀ ਨੇ ਤਾਂ ਕਰਨਾ ਕਰਨਾ ਹੀ ਆ, ਅਸੀਂ ਜਿਹੜਾ ਹੈਗਾ ਉਹ ਆਪਾਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਸਰ, ਮੇਰਾ ਨਾਮ ਸ਼ਮਿੰਦਰ ਕੌਰ।
ਕਿਹੜਾ ਕਿਹੜਾ ਮਹੱਲਾ?
ਸਲਾਮਾਬਾਦ।
ਹਾਂਜੀ, ਕੀ ਮਾਮਲਾ ਜੀ ਇਹ?
ਸਰ, ਮਾਮਲਾ ਇਹ ਕਿ ਸਾਡੇ ਮੁਹੱਲੇ ਦਾ ਕੁਲਵੰਤ ਸਿੰਘ ਫੌਜੀ ਆ, ਰਿਟਾਇਰ ਫੌਜ ਚੋਂ, ਤੇ ਮੈਂ ਆਪਣੀ ਕੁੜੀ ਨੂੰ ਆਟੋ ਲਾ ਕੇ ਦਿੱਤਾ ਸੀਗਾ। 7 ਮਹੀਨੇ ਤੋਂ ਮੇਰੀ ਕੁੜੀ ਨੂੰ ਸਕੂਲ ਲੈ ਕੇ ਜਾਂਦਾ ਸੀ, ਜਿਹਦੇ ਵਿੱਚ 2 ਕੁ ਮਹੀਨੇ ਤਾਂ ਉਹ ਸਹੀ ਲੈ ਕੇ ਗਿਆ। ਉਸ ਤੋਂ ਬਾਅਦ 3-4 ਮਹੀਨੇ ਲਈ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ। ਜਦੋਂ ਮੈਂ ਘਰਾਂ 'ਚ ਕੰਮ ਕਰਦੀ ਆ, ਜਦੋਂ ਮੈਂ ਘਰ ਨਹੀਂ ਸੀ ਹੁੰਦੀ, ਮੇਰੇ ਘਰ ਵਾਲੇ ਜਾਂ ਬੱਚਾ ਮੇਰਾ ਘਰ ਨਹੀਂ ਸੀ ਹੁੰਦਾ, ਤੇ ਘਰ ਆ ਕੇ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਫੋਨ ਕਰਦਾ ਸੀ, ਰਾਤ ਨੂੰ ਵੀ ਦੇਰ ਰਾਤ ਤੱਕ ਫੋਨ ਕਰਦਾ ਸੀ। ਜਦੋਂ ਇਹ ਮਾਮਲਾ ਮੇਰੀ ਕੁੜੀ ਨੇ ਮੈਨੂੰ ਦੱਸਿਆ ਤੇ ਉਹਨੇ ਸਾਡੇ ਨਾਲ ਕੁੱਟਮਾਰ ਕੀਤੀ ਰਾਤ ਨੂੰ 10 ਵਜੇ, ਜਿਹਦੀ ਅਸੀਂ ਐਮਆਰ, ਜਿਹਦੀ ਅਸੀਂ ਉੱਥੇ ਕੰਪਲੇਨ ਵੀ ਕੀਤੀ ਸਦਰ ਥਾਣੇ, ਬੇਟੀ ਨੂੰ ਨਾਲ ਲਿਆ ਕੇ। ਫਿਰ ਅਸੀਂ ਡੀਐਸਪੀ ਸਾਹਿਬ ਦੇ ਵੀ ਪੇਸ਼ ਹੋਏ, ਕੁੜੀ ਦੇ ਵੀ ਬਿਆਨ ਹੋਏ, ਮੇਰੇ ਵੀ ਬਿਆਨ ਹੋਏ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਸਾਡੇ ਡੀਐਸਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਸਦਰ ਥਾਣੇ ਸਾਰੇ ਬਿਆਨ ਹੋਣ ਤੋਂ ਬਾਅਦ ਸਾਰੇ ਪਾਸੇ ਮੇਰੀ ਬੇਟੀ, ਅਸੀਂ ਪ੍ਰਸ਼ਾਸਨ ਦੇ ਸਾਹਮਣੇ ਸਾਰੇ ਪਾਸੇ ਆਪਣੇ ਬਿਆਨ ਵੀ ਦਿੱਤੇ। ਉਹਦੇ ਤੋਂ ਬਾਅਦ ਵੀ ਵੀਰਵਾਰ ਦੇ ਦਿਨ ਵੀਰਵਾਰ 31 ਤਰੀਕ ਨੂੰ ਮੇਰੀ ਬੇਟੀ ਸਕੂਲ ਤੋਂ ਆਉਂਦੀ ਪਈ ਸੀ, ਜਿਹਦੇ ਵਿੱਚ ਉਹਨੇ ਫੇਰ ਮੇਰੀ ਬੇਟੀ ਦਾ ਵੀ ਪਿੱਛਾ ਕੀਤਾ ਤੇ ਮੈਂ ਕੰਮ ਤੇ ਗਈ ਬੁੱਲਾਵਾੜੀ ਤੱਕ, ਉਹਨੇ ਮੇਰਾ ਵੀ ਪਿੱਛਾ ਕੀਤਾ, ਮੈਨੂੰ ਗਾਲਾਂ ਗਲੋਚ ਕੱਢੀਆਂ ਤੇ ਬਾਅਦ ਚੋਂ ਦੀ ਫੇਰ ਵੀ ਸਾਨੂੰ ਤੰਗ ਪਰੇਸ਼ਾਨ ਬਹੁਤ ਕਰਦਾ ਆ, ਰਾਸਤਿਆਂ 'ਚ ਘੇਰਦਾ ਆ ਉਹ।
ਤੁਸੀਂ ਇਹਦੇ ਸੰਬੰਧੀ ਪਹਿਲਾਂ ਸ਼ਿਕਾਇਤ ਨਹੀਂ ਕੀਤੀ? ਚਲੋ ਕਿੰਨਾ ਚਿਰ ਹੋ ਗਿਆ?
ਸਰ, ਮੈਂ 3 ਮਹੀਨੇ ਤੋਂ ਸ਼ਿਕਾਇਤਾਂ ਕਰਦੀ ਪਈ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਤੇ ਹੁਣ ਤੁਸੀਂ ਕੀ, ਤੁਹਾਡਾ ਅਗਲਾ ਕੀ?
ਮੈਂ ਤਾਂ ਸਾਰੇ ਇਹੀ ਮੰਗ ਕਰਦੀ ਪਈ ਹਾਂ ਕਾਨੂੰਨ ਤੋਂ ਵੀ ਮੇਰੀ ਬੇਟੀ ਨੂੰ ਤਾਂ ਮੈਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਮੇਰੀ ਬੇਟੀ ਕਹਿੰਦੀ ਮੈਂ ਸੁਸਾਈਡ ਕਰ ਲੈਣਾ, ਇਹਦੇ ਨਾਲ ਨਾਲ ਤਾਂ ਫਿਰ ਮੈਂ ਵੀ ਕਰੂੰਗੀ ਨਾ।
ਇਹਦੀ ਤੁਹਾਡੇ ਘਰ ਪਹਿਲਾਂ ਵੀ ਆਣੀ ਜਾਣੀ ਸੀ ਕਿੱਦਾਂ ਤੁਹਾਡੇ ਨਾਲ?
ਨਹੀਂ ਸਰ, ਅਸੀਂ ਨਹੀਂ ਇਹਨੂੰ ਜਾਣਦੇ, ਅਸੀਂ 7-8 ਮਹੀਨੇ ਤੋਂ ਹੀ ਇਹਨੂੰ ਜਾਣਦੇ ਆ।
ਤੇ ਹੁਣ ਮੰਗ ਕੀ ਕਰਦੇ ਆਪਣੇ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਪਏ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰੀਆ ਹੈ।
ਕਿਹੜਾ ਪਿੰਡ ਜੀ?
ਸਲਾਮਾਬਾਦ।
ਕੀ ਮਾਮਲਾ ਜਿਹੜਾ ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਸੀ ਮਿਲਣ ਆਏ?
ਮੇਰਾ ਨਾਮ ਰੀਆ, ਮੇਰੇ ਮੰਮਾ ਦਾ ਨਾਮ ਅਸ਼ਵਿੰਦਰ ਕੌਰ ਔਰ ਮੇਰੇ ਪਿਤਾ ਜੀ ਦਾ ਨਾਮ ਜਸਵੀਰ ਸਿੰਘ ਆ। ਮੈਂ ਕੁਲਵੰਤ ਸਿੰਘ ਦੇ ਨਾਲ ਆਟੋ ਵਿੱਚ ਸਕੂਲ ਜਾਂਦੀ ਸੀਗੀ ਔਰ ਆਂਦੀ ਸੀਗੀ। ਇਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦੇ ਸੀਗੇ।
ਨਹੀਂ, ਉਹਨਾਂ ਨਾਲ ਤੁਸੀਂ ਪਹਿਲਾਂ ਤੁਹਾਡੇ ਘਰ ਆਣਾ ਜਾਣਾ ਸੀਗਾ ਕੋਈ ਤਾਂ?
ਨਹੀਂ, ਮਤਲਬ ਕਿ ਮਹੱਲੇ ਵਿੱਚ ਹੀ ਰਹਿੰਦੇ ਸੀਗੇ। ਮੈਂ ਪਹਿਲਾਂ ਤਾਂ ਕੁੜੀ ਦੇ ਨਾਲ ਜਾਂਦੀ ਹੁੰਦੀ ਸੀਗੀ, ਬਾਅਦ ਵਿੱਚ ਮੇਰੇ ਮੰਮਾ ਨੇ ਕਿਹਾ ਕਿ ਚਲੋ ਸਿਆਣੇ ਹੈਗੇ ਆ, ਤੂੰ ਉਹਦੇ ਨਾਲ ਜਾਇਆ ਆਇਆ ਕਰ। ਮੈਂ ਉਹਨਾਂ ਨਾਲ ਜਾਣਾ ਨਾ ਕਰਤਾ। ਪਹਿਲਾਂ 2 ਕੁ ਮਹੀਨੇ ਤਾਂ ਸਹੀ ਰਹੇ, ਤੀਜੇ ਮਹੀਨੇ ਉਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਗਏ। ਤੰਗ ਆ ਕੇ ਮੈਂ ਆਪਣੀ ਮਾਤਾ ਜੀ ਨੂੰ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ।
ਕਿੰਨੀ ਦੇਰ ਇਹ ਤੁਹਾਡੇ ਨਾਲ ਚੱਲਦਾ ਇਹ ਜੀ ਸੀ ਆਪਣੇ?
7 ਕੁ ਮਹੀਨੇ ਤੋਂ।
ਫਿਰ ਤੁਸੀਂ ਆਪਣੇ ਮਾਤਾ ਜੀ ਨੂੰ ਦੱਸਿਆ?
ਮੈਂ ਪਹਿਲਾਂ ਤਾਂ ਮੈਂ ਡਰਦੇ ਮਾਰੇ ਆਪਣੀ ਮੰਮੀ ਜੀ ਨੂੰ ਨਹੀਂ ਦੱਸਿਆ। ਉਸ ਤੋਂ ਬਾਅਦ ਜਦੋਂ ਮੈਂ ਦੱਸਿਆ ਤੇ ਰਾਤ ਨੂੰ ਆ ਕੇ ਸਾਡੇ ਉੱਤੇ ਕਾਰਵਾਈ ਕਰ ਦਿੱਤੀ ਉਹਨਾਂ ਨੇ।
ਕੀ ਹਮਲਾ ਕੀਤਾ ਕਾਰਵਾਈ ਦਾ?
ਹਾਂਜੀ, ਕੁੱਟਮਾਰ ਸਾਡੇ ਨਾਲ ਕੀਤੀ ਆ। ਅਸੀਂ ਰਾਤ ਨੂੰ ਥਾਣੇ ਆਏ ਹੈਗੇ ਆ। ਪੁਲਿਸ ਵਾਲਿਆਂ ਨੇ ਪਹਿਲਾਂ ਤਾਂ ਸਾਡੀ ਸੁਣੀ ਹੈਗੀ ਆ, ਸਵੇਰੇ ਉਹਨੇ ਝੂਠੀ ਐਮਆਰ ਕਟਾ ਕੇ ਸਾਡੇ ਤੇ ਦੇ ਦਿੱਤਾ ਫਿਰ।
ਹੁਣ ਤੇ ਇਹਦੇ ਸੰਬੰਧੀ ਹੁਣ ਤੁਸੀਂ ਕੀ ਕਹਿਣਾ?
ਅਸੀਂ ਡੀਐਸਪੀ ਦੇ ਕੋਲ, ਡੀਐਸਪੀ ਸਰ ਦੇ ਕੋਲ ਵੀ ਗਏ ਹੈਗੇ, ਐਸਐਸਪੀ ਸਰ ਦੇ ਕੋਲ ਵੀ ਗਏ ਹੈਗੇ ਆ। ਉਹਨਾਂ ਨੇ ਸਾਡੀ ਕੋਈ ਨਹੀਂ ਗੱਲਬਾਤ ਸੁਣੀ ਹੈਗੀ ਆ। ਜੇ ਤਾਂ ਨਹੀਂ ਇਹ ਸੁਣਦੇ ਹੈਗੇ ਤਾਂ ਮੈਂ ਇੱਥੇ ਹੀ ਸੁਸਾਈਡ ਕਰ ਲੈਣਾ।
ਸਰ, ਇੱਕ ਇਸਲਾਮਾਬਾਦ ਇੱਕ ਮਸਲਾ ਹੈ ਜਿੱਥੇ ਕਿ ਰਿਟਾਇਰਡ ਫੌਜੀ ਤੇ ਇੱਕ ਨਾਬਾਲਗ ਵੱਲੋਂ ਇਲਜ਼ਾਮ ਲਗਾਏ ਕਿ ਉਹਨੇ ਉਹਨਾਂ ਅਸ਼ਲੀਲ ਹਰਕਤਾਂ ਕੀਤੀਆਂ ਜੀ।
ਸ਼ੀ ਹਾਲ ਤੋਂ ਗੱਲ ਵੈਰੀਫਾਈ ਕਰ ਰਹੇ ਹਾਂ। ਐਕਚੁਅਲੀ ਜਿਹੜਾ ਫੌਜੀ ਹੈਗਾ, ਫੌਜੀ ਦੇ ਕੁੜੀ ਦੀ ਮਾਂ ਨਾਲ 5-4 ਸਾਲ ਤੋਂ ਰਹਿੰਦੇ, ਇਕੱਠੇ ਰਹਿੰਦੇ ਸੀਗੇ ਇਹ। ਤੇ ਉਹਦੇ ਮੁਤਾਬਕ ਇਹ ਹੈ ਵੀ ਮੈਂ ਲੋਨ ਤੇ ਪੈਸੇ ਲੈ ਕੇ ਦਿੱਤੇ, ਹੁਣ ਸ਼ਾਇਦ ਕਹਿੰਦਾ ਕੋਈ ਹੋਰ ਲੇਡੀ ਨੇ ਬੰਦਾ ਕੋਈ ਹੋਰ ਰੱਖ ਲਿਆ। ਇਹਨਾਂ ਦੀ ਆਪਸੀਆਂ ਬਹਿਸ ਬੂਸ ਹੋਈ ਹੈ। ਸਾਡੇ ਕੋਲ ਐਮਐਲਆਰ ਇਹਨਾਂ ਪਈਆਂ, 23-24 ਦਾ ਰਿਜ਼ਲਟ ਆ, ਉਹਦਾ ਪਰਚਾ ਦੇਣ ਤੋਂ ਬੈਠੇ ਆ। ਇਹਨਾਂ ਟਾਈਮ ਲਿਆ ਸੀ, 3-4 ਵਜੇ ਟਾਈਮ ਲਿਆ ਆਪਸੀਆਂ, ਹੁਣ ਕੱਲ੍ਹ ਦਾ ਟਾਈਮ ਲਿਆ ਹੋਇਆ ਨਾ। ਬਾਕੀ ਜੋ ਤੱਥਾਂ ਦੇ ਆਧਾਰ ਤੇ ਹੋਏਗਾ, ਉਸ ਹਿਸਾਬ ਨਾਲ ਕਾਰਵਾਈ ਹੋ ਜਾਏਗੀ। ਪਰਚੇ ਬਣਦਾ ਪਰਚਾ ਪਰਚਾ ਹੋ ਜਾਏਗਾ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਜਾਏਗੀ।
ਸਰ, ਇਹ ਕਹਿੰਦੇ ਜੀ ਕੁੜੀ ਮੈਂ ਉਹਨਾਂ ਦਾ ਆਟੋ ਤੇ ਜਾਂਦੀ ਰਹੀ ਕਾਫੀ ਚਿਰ ਤੋਂ, 6 ਮਹੀਨੇ ਤੋਂ ਇਦਾਂ ਦਾ ਨਹੀਂ।
ਉਹ ਆਟੋ ਤੇ ਉਹ ਕਹਿੰਦਾ ਮੈਂ ਫੀਸਾਂ ਮੈਂ ਜਮ੍ਹਾਂ ਕਰਾਈਆਂ, ਦਾਖਲਾ ਮੈਂ ਕਰਾਇਆ ਕੁੜੀ ਦਾ। ਹੁਣ ਇਹ ਕਿੰਨਾ ਸੱਚ ਬੋਲਦੇ, ਕਿੰਨਾ ਝੂਠ ਬੋਲਦੇ, ਉਹ ਮੌਕੇ ਵੈਰੀਫਾਈ ਕਰਕੇ ਸਾਰਾ ਕੁਝ ਲੱਗੇਗਾ ਪਤਾ।